ਨਮਸਕਾਰ, IndiaNewsPunjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਸਿਆਸੀ ਜਗਤ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੂਫੀ ਗਾਇਕ ਤੇ ਬੀਜੇਪੀ ਆਗੂ ਹੰਸਰਾਜ ਹੰਸ ਨੇ ਰਾਜਨੀਤੀ ਤੋਂ ਸੰਨਿਆਸ ਲੈ ਲਿਆ। ਇਸ ਦੌਰਾਨ ਸੂਫੀ ਗਾਇਕ ਤੇ ਦਿੱਲੀ ਦੇ ਸਾਬਕਾ ਸੰਸਦ ਮੈਂਬਰ ਹੰਸਰਾਜ ਹੰਸ ਪ੍ਰੈਸ ਕਲੱਬ ਪਹੁੰਚੇ। ਚੰਡੀਗੜ੍ਹ ਦੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਭਾਜਪਾ ਦੇ ਨਵੇਂ ਮੇਅਰ ਸੌਰਵ ਜੋਸ਼ੀ ਬਾਰੇ ਉਹਨਾਂ ਕਿਹਾ ਕਿ ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਚੋਣਾਂ ਕਿੱਥੇ ਹੋ ਰਹੀਆਂ ਨੇ ਜਾਂ ਕੌਣ ਜਿੱਤ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਹ ਹੁਣ ਆਪਣੇ ਸੰਗੀਤ ਅਤੇ ਇਸ ਦੇ ਲਈ ਅਭਿਆਸ ਤੇ ਕੇਂਦਰਿਤ ਨੇ। ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਜਨਮ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਗਰੀਬਾਂ ਅਤੇ ਦੇ ਗੁਰੂ ਨੇ ਅਤੇ ਜਾਤੀਵਾਦ ਦੀ ਨਿੰਦਾ ਕਰਦੇ ਨੇ। ਗਾਇਕ ਨੇ ਕਿਹਾ ਕਿ ਬੇਗਮਪੁਰਾ ਇੱਕ ਅਜਿਹਾ ਸ਼ਬਦ ਹੈ ਜਿਸ ਨੂੰ ਜੇਕਰ ਯਾਦ ਰੱਖਿਆ ਜਾਵੇ ਤੇ ਇਹ ਰਾਸ਼ਟਰੀ ਗੀਤ ਬਣ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਬੇਗਮ ਸ਼ਬਦ ਆਪਣੇ ਆਪ ਦੇ ਵਿੱਚ ਇੱਕ ਪਛਾਣ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਤੋਂ ਪਹਿਲਾਂ ਉਹਨਾਂ ਨੇ ਇੱਕ ਗਰਮ ਖਿਆਲੀ ਸੰਗਠਨ ਦੀਆਂ ਧਮਕੀਆਂ ਬਾਰੇ ਆਪਣੀ ਚਿੰਤਾ ਪ੍ਰਗਟ ਕੀਤੀ। ਧਮਕੀਆਂ ਬਾਰੇ ਗਾਇਕ ਨੇ ਉਮੀਦ ਪ੍ਰਗਟ ਕੀਤੀ ਹੈ ਕਿ ਪੰਜਾਬ ਆਉਣ ਵਾਲੇ ਕਿਸੇ ਵੀ ਵਿਅਕਤੀ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਨੂੰ ਅਜਿਹੀਆਂ ਧਮਕੀਆਂ ਤੋਂ ਬਚਾਇਆ ਜਾਵੇ। ਉਹਨਾਂ ਉਮੀਦ ਪ੍ਰਗਟ ਕੀਤੀ ਹੈ ਕਿ ਜੋ ਵੀ ਪੰਜਾਬ ਦਾ ਦੌਰਾ ਕਰਦਾ ਹੈ ਉਹ ਬਿਨਾਂ ਕਿਸੇ ਡਰ ਦੇ ਅਜਿਹਾ ਕਰੇ। ਉਹਨਾਂ ਨੇ ਸਾਰਿਆਂ ਲਈ ਪ੍ਰਾਰਥਨਾ ਕੀਤੀ ਤੇ ਪੰਜਾਬ ਦੇ ਵਿੱਚ ਕਦੇ ਵੀ ਅਜਿਹੀਆਂ ਦੁਖਦਾਈ ਖਬਰਾਂ ਨਾ ਆਉਣ ਇਸ ਦੀ ਅਰਦਾਸ ਕੀਤੀ। ਇਸ ਤੋਂ ਇਲਾਵਾ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪੰਜਾਬ ਸਕੱਤਰੇਤ ਅਤੇ ਮਿੰਨੀ ਸਕੱਤਰੇਤ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਬਾਰੇ ਉਹਨਾਂ ਕਿਹਾ ਕਿ ਇਹ ਇੱਕ ਗੰਭੀਰ ਮੁੱਦਾ ਹੈ ਅਤੇ ਸਾਰਿਆਂ ਦੇ ਧਿਆਨ ਦੀ ਮੰਗ ਕਰਦਾ ਹੈ। ਪ੍ਰਧਾਨ ਮੰਤਰੀ ਮੋਦੀ ਦੇ ਨਾਲ ਆਪਣੀ ਮੁਲਾਕਾਤ ਬਾਰੇ ਉਹਨਾਂ ਕਿਹਾ ਕਿ ਬਾਦਸ਼ਾਹ ਨੂੰ ਬਾਦਸ਼ਾਹ ਦੀ ਮਰਜ਼ੀ ਦੇ ਨਾਲ ਹੀ ਮਿਲਿਆ ਜਾ ਸਕਦਾ। ਇਸ ਦੇ ਲਈ ਉਹ ਆਪਣੇ ਸੰਗੀਤ ਅਭਿਆਸ ਤੇ ਧਿਆਨ ਕੇਂਦਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਲੁਧਿਆਣਾ ਤੇ ਮਾਲਵਾ ਖੇਤਰ ਦੇ ਲੋਕਾਂ ਦੀ ਉਡੀਕ ਖਤਮ ਹੋਣ ਵਾਲੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਦੇ ਇੱਕ ਸਮਾਗਮ ਦੇ ਵਿੱਚ ਲੁਧਿਆਣਾ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਵਰਚੁਅਲ ਉਦਘਾਟਨ ਕਰਨਗੇ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਹੁਣ ਰਸਮੀ ਤੌਰ ਦੇ ਉੱਤੇ ਇਸ ਦੀ ਪੁਸ਼ਟੀ ਕੀਤੀ ਹੈ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਹਵਾਈ ਅੱਡੇ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਦੁਬਾਰਾ ਹਲਵਾਰਾ ਦਾ ਦੌਰਾ ਕੀਤਾ ਅਤੇ ਫਿਰ ਅਧਿਕਾਰੀਆਂ ਦੇ ਨਾਲ ਸਮੀਖਿਆ ਮੀਟਿੰਗ ਕੀਤੀ। ਡੀਸੀ ਨੇ ਇੱਕ ਫਰਵਰੀ ਨੂੰ ਹੋਣ ਵਾਲੇ ਸਮਾਗਮ ਦੀਆਂ ਤਿਆਰੀਆਂ ਸੰਬੰਧੀ ਅਧਿਕਾਰੀਆਂ ਨੂੰ ਜ਼ਿੰਮੇਵਾਰੀਆਂ ਵੀ ਸੌਂਪੀਆਂ ਨੇ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਦੱਸਿਆ ਕਿ ਹਵਾਈ ਅੱਡੇ ਦੇ ਸਾਰੇ ਕੰਮ ਪੂਰੇ ਹੋ ਗਏ ਨੇ, ਬਾਕੀ ਬਚੇ ਨਿਯਮਤ ਰੱਖ ਰਖਾਅ ਦੇ ਕੰਮ ਵੀ ਪੂਰੇ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਹਵਾਈ ਅੱਡੇ ਤੇ ਬੁਨਿਆਦੀ ਢਾਂਚੇ ਦੀ ਸਥਿਤੀ, ਸੁਰੱਖਿਆ ਪ੍ਰਬੰਧ, ਸੰਬੰਧਿਤ ਵਿਭਾਗਾਂ ਦੇ ਵਿੱਚ ਵਿਚਕਾਰ ਤਾਲਮੇਲ ਬਣਾਇਆ ਜਾ ਰਿਹਾ ਹੈ। ਔਰ ਹਿਮਾਂਸ਼ੂ ਜੈਨ ਦੇ ਵੱਲੋਂ ਇਸ ਮੌਕੇ ਦੇ ਉੱਤੇ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇੱਕ ਫਰਵਰੀ ਨੂੰ ਇਸ ਦਾ ਵਰਚੁਅਲ ਉਦਘਾਟਨ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕੀਤਾ ਜਾਏਗਾ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਮੁਕਾਬਲੇ ਦੇ ਦੌਰਾਨ ਵਿਦੇਸ਼ੀ ਬੈਠੇ ਗੈਂਗਸਟਰ ਸੱਤਾ ਨੌਸ਼ਹਿਰਾ ਦੇ ਤਿੰਨ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਵਿੱਚੋਂ ਇੱਕ ਭੱਜਣ ਦੀ ਕੋਸ਼ਿਸ਼ ਦੇ ਦੌਰਾਨ ਪੁਲਿਸ ਦੀ ਗੋਲੀ ਲੱਗਣ ਕਰਕੇ ਜ਼ਖਮੀ ਹੋ ਗਿਆ। ਉਹ ਸਥਾਨਕ ਕਾਰੋਬਾਰੀ ਨੂੰ ਕਥਿਤ ਨਿਸ਼ਾਨਾ ਬਣਾ ਕੇ ਕੀਤੀ ਗਈ ਗੋਲੀਬਾਰੀ ਦੇ ਵਿੱਚ ਸ਼ਾਮਲ ਸੀ। ਇਹ ਗ੍ਰਿਫਤਾਰੀਆਂ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸ ਮਾਮਲੇ ਦੇ ਵਿੱਚ ਸੋਲਾਂ ਜਨਵਰੀ ਨੂੰ ਵੀਹ ਡਿਵੀਜ਼ਨ ਪੁਲਿਸ ਥਾਣੇ ਦੇ ਵਿੱਚ ਜਬਰੀ ਵਸੂਲੀ, ਅਪਰਾਧਿਕ ਧਮਕੀ ਅਤੇ ਹਥਿਆਰ ਐਕਟ ਦੇ ਦੋਸ਼ਾਂ ਹੇਠ ਐਫ ਆਈ ਆਰ ਦਰਜ ਕੀਤੀ ਗਈ ਸੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਵੇਰਵੇ ਸਾਂਝੇ ਕਰਦੇ ਹੋਏ ਕਿਹਾ ਕਿ ਗੋਲੀਬਾਰੀ ਦੀ ਘਟਨਾ ਸੋਲਾਂ ਜਨਵਰੀ ਨੂੰ ਵਾਪਰੀ ਸੀ। ਹਾਲਾਂਕਿ ਸ਼ਿਕਾਇਤਕਰਤਾ ਨੇ ਸ਼ੁਰੂ ਦੇ ਵਿੱਚ ਡਰ ਕਾਰਨ ਪੂਰੀ ਜਾਣਕਾਰੀ ਸਾਂਝੀ ਕਰਨ ਤੋਂ ਗੁਰੇਜ਼ ਕੀਤਾ, ਪਰ ਪੁਲਿਸ ਨੇ ਜਾਂਚ ਦੇ ਮਗਰੋਂ ਮਾਮਲੇ ਨੂੰ ਸੁਲਝਾਉਣ ਦੇ ਲਈ ਵਿਸ਼ੇਸ਼ ਟੀਮਾਂ ਦਾ ਗਠਨ ਕੀਤਾ ਸੀ। ਜਾਂਚ ਦੇ ਦੌਰਾਨ ਪੁਲਿਸ ਨੇ ਮੁੱਖ ਮੁਲਜ਼ਮ ਜਸ਼ਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਸ ਦੀ ਨਿਸ਼ਾਨਦੇਹੀ ਤੇ ਦੋ ਹੋਰ ਮੁਲਜ਼ਮਾਂ ਜੋਬਨਜੀਤ ਅਤੇ ਗੁਰਕੀਰਤ ਸਿੰਘ ਨੂੰ ਵੀ ਉਹਨਾਂ ਨੇ ਪਛਾਣ ਕੀਤੀ ਉਹਦੀ, ਉਹਦੇ ਬਾਅਦ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਤਿੰਨੋਂ ਗੋਲੀਬਾਰੀ ਦੀ ਘਟਨਾ ਦੀ ਸਾਜ਼ਿਸ਼ ਅਤੇ ਅੰਜਾਮ ਦੇਣ ਦੇ ਵਿੱਚ ਸਰਗਰਮੀ ਦੇ ਨਾਲ ਸ਼ਾਮਲ ਸਨ। ਗੁਰਦਾਸਪੁਰ ਦੇ ਪਿੰਡ ਬਾਬੋਵਾਲ ਦੇ ਵਿੱਚ ਉਸ ਸਮੇਂ ਹਲਚਲ ਮਚ ਗਈ ਜਦੋਂ ਇੱਕ ਜੰਗਲੀ ਜਾਨਵਰ ਡੂੰਘੇ ਛੱਪੜ ਦੇ ਵਿੱਚ ਫਸ ਗਿਆ। ਸਥਾਨਕ ਲੋਕਾਂ ਨੇ ਜਦੋਂ ਜਾਨਵਰ ਨੂੰ ਛੱਪੜ ਦੇ ਵਿੱਚੋਂ ਤੜਫਦਾ ਹੋਇਆ ਦੇਖਿਆ ਤਾਂ ਤੁਰੰਤ ਫੋਰੈਸਟ ਡਿਪਾਰਟਮੈਂਟ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਫੋਰੈਸਟ ਡਿਪਾਰਟਮੈਂਟ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਕਾਫੀ ਮੁਸ਼ੱਕਤ ਤੋਂ ਬਾਅਦ ਜੰਗਲੀ ਜਾਨਵਰ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਛੱਪੜ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਸ ਰੈਸਕਿਊ ਅਭਿਆਨ ਦੇ ਦੌਰਾਨ ਪੁਲਿਸ ਅਤੇ ਪਿੰਡ ਵਾਸੀਆਂ ਦਾ ਵੀ ਪੂਰਾ ਸਹਿਯੋਗ ਰਿਹਾ।
ਇਹ ਕੋਈ ਡੇਢ ਕੁ ਘੰਟਾ ਪਹਿਲਾਂ ਮੈਂ ਸ਼ਹਿਰੋਂ ਆਇਆ ਤੇ ਮੈਂ ਇੱਥੋਂ ਲੰਘਣ ਡਿਆ ਸੀ ਸੜਕ ਤੋਂ, ਤੇ ਮੋਟਰਸਾਈਕਲ ਤੇ ਮੇਰੇ ਅੱਗੋਂ ਨਾ ਬੜਾ ਗੋਲੀ ਵਾਂਗੂ ਸਿੱਧਾ ਹੀ ਭੱਜ ਕੇ ਛੱਪੜ 'ਚ ਵੜ ਗਿਆ ਤੇ ਪਿੱਛੇ ਇਹਦੇ ਪੰਦਰਾਂ ਵੀਹ ਕੁੱਤੇ ਲੱਗੇ ਦੇ ਸੀ। ਤੇ ਮੈਂ ਸੋਚਿਆ ਵੀ ਇਹ ਕੋਈ ਜਾਨਵਰ ਬਾਹਰ ਦਾ ਆ, ਕੋਈ ਮਤਲਬ ਗਾਈ ਗੂਈ ਤੇ ਲੱਗਦੀ ਨਹੀਂ। ਤੇ ਜਦੋਂ ਮੈਂ ਪਿੰਡ ਵਾਲੇ ਬੰਦਿਆਂ ਨੂੰ ਫੋਨ ਕੀਤਾ ਤੇ ਕੋਈ ਕਹਿੰਦਾ ਜੀ ਇਹ ਬਾਰਾਂ ਸਿੰਘਾ ਆ, ਕੋਈ ਕਹਿੰਦਾ ਪਾੜਾ ਆ। ਤੇ ਸਾਡੇ ਵੱਡੇ ਭਾਜੀ ਬਾਬੋਵਾਲ ਦੇ ਰਵਿੰਦਰ, ਉਹ ਜੰਗਲਾਤ 'ਚ ਅਫਸਰ ਆ ਬਾਬੋਵਾਲ ਦੇ। ਤੇ ਫਿਰ ਮੈਂ ਸੋਚਿਆ ਕਿ ਚਲੋ ਯਾਰ ਜਾਨਵਰ ਹੈਗਾ ਆ, ਬੇਜਾਨਵਰ ਆ। ਤੇ ਮੈਂ ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਨੇ ਆਪਣਾ ਟੀਮ ਭੇਜਤੀ, ਆਪਣਾ ਸਟਾਫ ਭੇਜਤਾ ਸਾਰਾ। ਤੇ ਬਹੁਤ ਵਧੀਆ ਮੁੰਡੇ ਆਏ ਆ ਪਿੰਡ ਦੇ ਉਪਰਾਲੇ ਦੇ ਨਾਲ। ਪੌੜੀ ਲੋੜ ਪਈ ਸੀ, ਪੌੜੀ ਪ੍ਰੋਵਾਈਡ ਕਰਵਾਤੀ ਇਹਨਾਂ ਨੂੰ, ਤੇ ਉਹਨੂੰ ਕੱਢ ਕੇ ਤੇ ਗੱਡੀ 'ਚ ਪਾ ਕੇ ਤੇ ਸੇਫ ਜਗ੍ਹਾ ਲੈ ਗਏ ਆ। ਤੇ ਕੁਝ ਉਹਦੇ ਮਾਮੂਲੀ ਜਿਹੀ ਸੱਟਾਂ ਸੀ, ਉਹਨਾਂ ਨੇ ਕੋਲ ਮੈਡੀਸਨ ਹੁੰਦੀ ਹੈ ਸਪਰੇਅ ਵਗੈਰਾ, ਉਹ ਸਪਰੇਅ ਵਗੈਰਾ ਲਗਾਤੀ ਆ ਤੇ ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਚੱਕ ਕੇ ਤੇ ਗੱਡੀ 'ਚ ਪਾ ਲਿਆ, ਉਹ ਲੈ ਗਏ ਆ। ਵਿਚਾਰਾ ਵਿੱਚ ਫਸ ਗਿਆ ਦਾ ਸੀ, ਛੱਪੜ ਬਹੁਤ ਡੂੰਘਾ ਬਾਬੋਵਾਲ ਦਾ। ਤੁਸੀਂ ਵੇਖੋ ਇੱਥੇ ਕਾਫੀ ਹੈਗਾ ਆ ਕਾਨਾਂ ਵਗੈਰਾ, ਉਹ ਕਾਨਿਆਂ ਦੇ ਵਿੱਚ ਥੱਲੇ ਦਲਦਲ 'ਚ ਫਸ ਗਿਆ ਦਾ ਸੀ, ਉਹ ਕੋਲੋਂ ਉੱਠਿਆ ਨਹੀਂ ਜਾ ਰਿਹਾ। ਪਹਿਲਾਂ ਤਾਂ ਅਸੀਂ ਕੋਸ਼ਿਸ਼ ਕੀਤੀ ਪਿੰਡ ਵਾਲੇ ਨੇ ਰੱਸਾ ਪਾਈਏ, ਪਰ ਸਾਨੂੰ ਕੋਈ ਇਹਦਾ ਨੌਲੇਜ ਨਹੀਂ ਵੀ ਕਿੱਦਾਂ ਉਹਨੂੰ ਫੜਨਾ। ਤੇ ਜੋ ਸਾਨੂੰ ਲੱਗਾ ਅਸੀਂ ਰਵਿੰਦਰ ਭਾਈ ਨੂੰ ਫੋਨ ਕੀਤੀ, ਸਾਬੇ ਨੂੰ, ਬਾਬੋਵਾਲ ਵਾਲੇ ਨੂੰ, ਉਹਨਾਂ ਨੇ ਆਪਣੇ ਸਟਾਫ ਦੇ ਬੰਦੇ ਭੇਜੇ ਤੇ ਮੁੰਡਿਆਂ ਨੇ ਬੜੀ ਮਿਹਨਤ ਨਾਲ ਪਿੰਡ ਦੇ ਇਕੱਠ ਨਾਲ ਲੈ ਗਏ।
ਅਸੀਂ ਸਰ ਫੋਰੈਸਟ ਡਿਪਾਰਟਮੈਂਟ ਤੋਂ ਤੇ ਸਾਂਬਰ ਦੀ ਇੱਕ ਮਿਲੀ ਸਾਨੂੰ ਇਨਫੋਰਮੇਸ਼ਨ, ਛੱਪੜ 'ਚ ਫਸਿਆ ਸੀ, ਉਹਨੂੰ ਰੈਸਕਿਊ ਕੀਤਾ ਆ ਜੀ। ਆਪਾਂ ਸੈਂਚੁਰੀ ਆ ਕਥਲੌਰ, ਉੱਥੇ ਛੱਡ ਦੇਣਾ ਟ੍ਰੀਟਮੈਂਟ ਕਰਾ ਕੇ। ਸਾਨੂੰ ਇੱਥੇ ਸਾਡੇ ਆਫਿਸ ਤੋਂ ਹੀ ਰਵਿੰਦਰ ਸਰ ਆਇਆ, ਉਹਨਾਂ ਨੇ ਦੱਸਿਆ ਸੀ, ਇੱਥੋਂ ਪਿੰਡੋਂ ਇਹਨਾਂ ਨੂੰ ਫੋਨ ਕੀਤਾ ਤੇ ਉਹ ਰੈਸਕਿਊ ਕੀਤਾ ਜੀ। ਓਕੇ ਆ, ਮਾੜੀ ਮੋਟੀ ਹੈ ਖਰੋਚਾਂ, ਉਦਾਂ ਠੀਕ ਆ। ਟ੍ਰੀਟਮੈਂਟ ਉਹਨੂੰ ਅਸੀਂ ਫਸਟ ਏਡ ਸਾਡੇ ਕੋਲ ਹੈ ਸੀ, ਮੈਡੀਸਿਨ ਉਹ ਅਸੀਂ ਲਵਾਤੀ ਹੈ, ਸਪਰੇਅ ਵਗੈਰਾ, ਬਾਕੀ ਠੀਕ ਹੈ। ਇਹਨੂੰ ਅਸੀਂ ਕਥਲੌਰ ਸੈਂਚੁਰੀ ਛੱਡ ਦੇਣਾ ਆ। ਦਰਿਆਵਾਂ ਦਰੂਵਾਂ ਤੋਂ ਕਈ ਵਾਰ ਕੁੱਤੇ ਕਾਤੇ ਪਿੱਛੇ ਬਹਿਣ ਤੇ ਇੱਧਰ ਆ ਜਾਂਦੇ ਆ, ਰਿਹਾਇਸ਼ੀ ਏਰੀਏ 'ਚ ਆ ਗਏ ਆ। ਸਾਡੇ ਟੀਮ ਦੋ ਸਟਾਫ ਮੈਂਬਰ ਆ ਤੇ ਤਿੰਨ ਚਾਰ ਸਾਡੇ ਰੈਸਕਿਊ ਵਾਲੇ ਆ। ਬਾਕੀ ਇੱਕ ਦੋ ਪਿੰਡ ਵਾਲਿਆਂ ਨੇ ਵੀ ਕਾਫੀ ਸਾਥ ਦਿੱਤਾ, ਇਹ ਸਰ ਉਹਨੇ ਵੀ ਕਾਫੀ ਸਾਥ ਦਿੱਤਾ, ਸਮਾਨ ਸਮੂਨ ਪੁੜੀ ਵਗੈਰਾ ਨੂੰ ਦਿੱਤੀ ਕਿਉਂਕਿ ਪਾਣੀ ਜ਼ਿਆਦਾ ਹੀ ਡੂੰਘਾ।
ਆਪਰੇਸ਼ਨ ਪ੍ਰਹਾਰ ਦੇ ਤਹਿਤ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੀਤੀ ਗਈ ਅਚਨਚੇਤ ਚੈਕਿੰਗ ਦੀ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਬਲਵਿੰਦਰ ਸਿੰਘ ਚੀਮਾ ਨੇ ਦੱਸਿਆ ਕਿ ਆਪਰੇਸ਼ਨ ਪ੍ਰਹਾਰ ਦੇ ਤਹਿਤ ਡੀਜੀਪੀ ਪੰਜਾਬ ਦੇ ਵੱਲੋਂ ਗੈਂਗਸਟਰਾਂ ਦੇ ਖਿਲਾਫ ਲੈ ਕੇ ਪਟਿਆਲਾ ਦੇ ਕੇਂਦਰੀ ਜੇਲ੍ਹ ਦੇ ਵਿੱਚ ਪਟਿਆਲਾ ਪੁਲਿਸ ਜੇਲ੍ਹ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਚੈਕਿੰਗ ਕੀਤੀ ਹੈ ਤਾਂ ਕਿ ਅੰਦਰ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਸਰ, ਅਸੀਂ ਇੱਕ ਰੈਂਡਮ ਚੈਕਿੰਗ ਹੁਣ ਪਲਾਨ ਕੀਤੀ ਹੈ, ਹੁਣ ਅਸੀਂ ਕਰਾਂਗੇ ਰੈਂਡਮ ਚੈਕਿੰਗ। ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਇਹ ਰੈਂਡਮਲੀ ਔਰ ਅਚਾਨਚੱਕ ਇਹ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਹ ਸਰ ਹਮੇਸ਼ਾ ਟਾਈਮ ਬਦਲ ਬਦਲ ਕੇ ਕੀਤੀ ਜਾਂਦੀ ਹੈ। ਹੁਣ ਸਾਡੀ ਫੋਰਸ ਜਿਹੜੀ ਹੈ, ਉਹ ਸਾਡੇ ਕੋਲ ਵੀਹ ਦੇ ਕਰੀਬ ਲੇਡੀਜ਼ ਨੇ, ਸੌ ਦੇ ਕਰੀਬ ਮੇਲਸ ਨੇ ਸਰ, ਐਸਐਚਓਜ਼ ਨੇ, ਡੀਐਸਪੀਜ਼ ਨੇ, ਅਸੀਂ ਸਾਰੇ ਰਲ ਕੇ ਚੈਕਿੰਗ ਕਰਾਂਗੇ, ਹਾਈ ਸਿਕਿਉਰਿਟੀ ਜ਼ੋਨਸ ਦੀਆਂ ਵੀ ਔਰ ਬਾਕੀ ਜ਼ੋਨਸ ਦੀਆਂ ਵੀ। ਔਰ ਸਾਡਾ ਜਿਹੜਾ ਮੇਨ ਪ੍ਰਾਇੋਰਟੀ ਉਹ ਇਹੀ ਹੈ ਕਿ ਜਿਹੜੇ ਗੈਂਗਸਟਰਸ ਅੰਦਰ ਬੈਠੇ ਆਪਰੇਟ ਕਰਦੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਹੋਰ ਚੀਜ਼ ਅੰਦਰ ਨਾ ਪਹੁੰਚਦੀ ਹੋਵੇ ਔਰ ਉਹਦੀ ਥੋਰੋ ਚੈੱਕ ਜੇਲ੍ਹ ਤਾਂ ਕਰਦੀ ਹੀ ਕਰਦਾ, ਅਸੀਂ ਵੀ ਕਰੀਏ। ਤਾਂ ਇਹ ਜਿਹੜਾ ਮੁਹਿੰਮ ਚੱਲ ਰਹੀ ਹੈ ਗੈਂਗਸਟਰਸ ਤੇ ਵਾਰ, ਉਹਦੇ ਤਹਿਤ ਰੈਂਡਮਲੀ ਨਾਕੇ ਲੱਗ ਰਹੇ ਨੇ, ਜੇਲ੍ਹ ਚੈਕਿੰਗਸ ਹੋ ਰਹੀਆਂ ਨੇ, ਜਿਹੜੇ ਪ੍ਰੀ ਹਿਸਟਰੀ ਸ਼ੀਟਰਸ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ, ਹਰ ਇੱਕ ਐਂਗਲ ਚੈੱਕ ਕੀਤਾ ਜਾ ਰਿਹਾ, ਜਿਹਦੇ ਨਾਲ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਔਰ ਬਾਕੀ ਚੀਜ਼ਾਂ ਦਾ ਮਾਹੌਲ ਸੁਖਾਵਾਂ ਬਣਿਆ ਰਹੇ।
ਸਰ, ਜਿਸ ਤਰ੍ਹਾਂ ਕਿ ਚੈਕਿੰਗ ਤੇ ਰੈਂਡਮਲੀ ਹੈ, ਪਰ ਕੋਈ ਇਨਫੋ ਵੀ ਹੋਈ ਹੈ ਕੋਈ ਇਸ ਤਰ੍ਹਾਂ?
ਨਹੀਂ ਸਰ, ਅਸੀਂ ਨਾ ਜਿਵੇਂ ਪਿਛਲੀ ਵਾਰੀ ਵੀ ਕੀਤੀ ਸੀ ਆਪਾਂ ਨੇ ਜਦੋਂ ਚੈਕਿੰਗ, ਤਾਂ ਉਦੋਂ ਵੀ ਸਾਨੂੰ ਕਾਫੀ ਕੁਝ ਅੰਦਰ ਬਰਾਮਦ ਹੋਇਆ ਸੀ। ਅਸੀਂ ਐਫ ਆਈ ਆਰ ਦੇ ਕੇ ਉਹਦੀ ਤਫਤੀਸ਼ ਨੂੰ ਅੱਗੇ ਕਾਫੀ ਕਨਕਲੂਡ ਕਰਕੇ ਲੈ ਕੇ ਗਏ ਸੀ ਵੀ ਕਿਹੜੀ ਚੀਜ਼ ਕਿਵੇਂ ਆ ਰਹੀ ਹੈ। ਇਸੇ ਤਰ੍ਹਾਂ ਇਹ ਵੀ ਇੱਕ ਚੈਕਿੰਗ ਹੈ, ਸਰਪ੍ਰਾਈਜ਼ ਚੈਕਿੰਗ ਹੈ। ਇਹ ਇਸੇ ਕਰਕੇ ਕੀਤੀ ਜਾਂਦੀ ਹੈ ਤਾਂ ਜੋ ਇੱਕਦਮ ਆਓ, ਚੈਕਿੰਗ ਕਰੋ ਔਰ ਜਿਹੜਾ ਸਰਪ੍ਰਾਈਜ਼ ਐਲੀਮੈਂਟ ਬਣਿਆ ਰਹੇ, ਕਿਸੇ ਨੂੰ ਕੋਈ ਮੌਕਾ ਨਾ ਮਿਲੇ ਕੋਈ ਚੀਜ਼ ਹਾਈਡ ਕਰਨ ਦਾ। ਹੁਣ ਚੈਕਿੰਗ ਕੀਤੀ ਜਾਵੇਗੀ ਔਰ ਜੋ ਉਹਦਾ ਆਊਟਕਮ ਆਊਗਾ, ਉਹ ਤੁਹਾਨੂੰ ਬਾਅਦ ਚ ਦੱਸਿਆ ਜਾਊਗਾ।
ਸਰ, ਕੁਛ
ਸਰ, ਅਹ ਪਿਛਲੀ ਵਾਰ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕਾਫੀ ਕੁਝ ਮਿਲਿਆ ਹੈਗਾ, ਕੋਈ ਗ੍ਰਿਫਤਾਰੀ ਵੀ ਹੋਈ ਉਹਦੇ ਵਿੱਚ ਜਾਂ ਕਿਸੇ?
ਸਰ, ਬਿਲਕੁਲ ਜੀ। ਸਾਨੂੰ ਸਰ ਇੱਥੋਂ ਜੋ ਬੈਰਕਸ ਤੋਂ ਬਾਅਦ ਸਰ ਸਾਨੂੰ ਜਦੋਂ ਸਾਡੇ ਮੈਟਲ ਡਿਟੈਕਟਰਸ ਨੇ ਲੱਭਿਆ ਤੇ ਸਾਨੂੰ ਸਰ ਇੱਕ ਹਿਡਨ ਥੱਲੇ ਕੰਪਾਰਟਮੈਂਟ ਬਣੇ ਚੋਂ ਤਿੰਨ ਚਾਰ ਮੋਬਾਈਲਸ ਮਿਲੇ ਸੀਗੇ। ਫਿਰ ਉਹ ਸਾਰਾ ਉਹਨਾਂ ਦਾ ਪ੍ਰੋਪਰ ਫੋਰੈਂਸਿਕ ਐਨਾਲਾਈਜ਼ ਕੀਤਾ ਗਿਆ ਔਰ ਉਹਦੇ ਚ ਕਾਫੀ ਚੀਜ਼ਾਂ ਬ੍ਰੇਕ ਥਰੂ ਹੋਈਆਂ। ਪਾਰਟ ਆਫ ਇਨਵੈਸਟੀਗੇਸ਼ਨ ਆ, ਮੈਂ ਸੌਰੀ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਅਸੀਂ ਹੁਣ ਵੀ ਆਪਣੇ ਪੂਰੀ ਉਸ ਚੀਜ਼ ਨੂੰ ਰੱਖ ਕੇ ਕਿ ਕਿਹੜੀਆਂ ਸਰਟਨਿਟੀ ਹੋ ਸਕਦੀ ਹੈ, ਕੋਈ ਚੀਜ਼ ਕਿੱਥੇ ਛੁਪਾਈ ਜਾ ਸਕਦੀ ਹੈ, ਕੋਈ ਹੋਰ ਵੈਪਨ ਤਾਂ ਨਹੀਂ ਹੋ ਸਕਦਾ ਅੰਦਰੋਂ, ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਊਗਾ।
ਸਰ, ਪ੍ਰਿਜ਼ਨ ਐਕਟ ਦੇ ਹਿਸਾਬ ਨਾਲ
ਬਿਲਕੁਲ ਸਰ, ਪ੍ਰਿਜ਼ਨ ਐਕਟ ਦੇ ਮੁਤਾਬਕ ਸਰ ਜੇ ਕੋਈ ਚੀਜ਼ ਮਿਲਦੀ ਹੈ ਉਹਦਾ, ਤੇ ਜੇ ਕੋਈ ਕੰਟਰਾਬੈਂਡ ਮਿਲਦਾ ਜਾਂ ਹੋਰ ਹੈ, ਉਹਦੇ ਚ ਲੋਕਲ ਸਪੈਸ਼ਲ ਲਾਅ ਦੇ ਜਿਹੜੇ ਜਿਹੜੇ ਸੈਕਸ਼ਨਸ ਫੋਲੋ ਕਰਦੇ ਨੇ, ਉਹਦੇ ਥੱਲੇ ਉਹਨਾਂ ਦੇ ਪਰਚਾ ਦਿੱਤਾ ਜਾਊਗਾ।
ਅਤੇ ਚਮਕੀਲਾ ਸਿੰਘ ਦੇ ਨਾਲ ਮੀਡੀਆ ਨੂੰ ਸੰਬੋਧਨ ਕਰਦਿਆਂ ਕਿਹਾ ਕਿ congress ਜੀ ਰਾਮ ਜੀ ਬਿੱਲ ਤੇ ਝੂਠੀ ਰਾਜਨੀਤੀ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਭੀਮ ਸਿੰਘ ਕੋਟਲੀ ਨੇ ਕਿਹਾ ਕਿ ਇਹ ਬਿੱਲ ਮਨਰੇਗਾ ਮਜ਼ਦੂਰਾਂ ਦੇ ਹੱਕ ਦੇ ਵਿੱਚ ਹੈ ਅਤੇ ਕੇਂਦਰ ਸਰਕਾਰ ਦਾ ਸਰਾਹਣਯੋਗ ਕਦਮ ਹੈ। ਉਹਨਾਂ ਦੁਹਰਾਇਆ ਕਿ congress ਸਿਰਫ ਕੇਂਦਰੀ ਕੇਂਦਰ ਸਰਕਾਰ ਨੂੰ ਬਦਨਾਮ ਕਰਨ ਦੀ ਰਾਜਨੀਤੀ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ। ਤੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਕੋਟਲੀ ਸਾਹਿਬ ਨੇ, ਭੀਮ ਸਿੰਘ ਕੋਟਲੀ ਜੀ, ਜਿਨ੍ਹਾਂ ਨੇ ਕੱਲ ਬੀਜੇਪੀ ਜੁਆਇਨ ਕੀਤੀ ਹੈ ਤੇ ਪੰਜਾਬ ਦੇ ਵਿੱਚ congress ਦਾ ਜਿਹੜਾ ਮਨਰੇਗਾ ਸੈੱਲ ਸੀਗਾ, congress ਦੇ ਮਨਰੇਗਾ ਸੈੱਲ ਦੇ ਚੇਅਰਮੈਨ ਸੀਗੇ ਭੀਮ ਸਿੰਘ ਕੋਟਲੀ ਜੀ। ਮੇਰਾ ਛੋਟਾ ਭਰਾ ਚਮਕੀਲਾ ਸਿੰਘ, ਇਹ ਪੰਜਾਬ ਦੇ ਵਿੱਚ ਮਨਰੇਗਾ ਸੈੱਲ ਦੇ ਪ੍ਰੈਜ਼ੀਡੈਂਟ ਸੀਗੇ। ਇਹਨਾਂ ਨੇ ਕੱਲ ਆਪਣੀ ਸਮੁੱਚੀ ਟੀਮ ਦੇ ਨਾਲ, ਸਾਰੇ ਜ਼ਿਲ੍ਹੇ ਦੇ ਅਹੁਦੇਦਾਰਾਂ ਨਾਲ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਹੈੱਡ ਆਫਿਸ ਦੇ ਵਿੱਚ ਆਫੀਸ਼ੀਅਲੀ ਬੀਜੇਪੀ ਜੁਆਇਨ ਕਰ ਲਈ ਹੈ। ਤਾਂ ਤੁਸੀਂ ਅੱਜ ਇਹਨਾਂ ਨੂੰ ਮੇਰੇ ਨਾਲ ਦੇਖ ਰਹੇ ਹੋ। ਤੇ ਸਾਰੇ ਜ਼ਿਲ੍ਹਿਆਂ ਦੇ ਅਹੁਦੇਦਾਰਾਂ ਦਾ ਤੇ ਇਹਨਾਂ ਦਾ ਕਹਿਣਾ ਇਹੀ ਸੀਗਾ ਵੀ ਜੋ ਡਰਾਮਾ ਇਹ ਫੈਲਾਇਆ ਜਾ ਰਿਹਾ ਹੈ, ਜੋ ਅਫਵਾਹ ਫੈਲਾਈ ਜਾ ਰਹੀ ਹੈ ਵੀਬੀ ਜੀ ਰਾਮ ਜੀ ਬਿੱਲ ਨੂੰ ਲੈ ਕੇ, ਉਹ ਠੀਕ ਨਹੀਂ ਹੈ, ਉਹਨਾਂ ਤੱਥਾਂ 'ਚ ਕੋਈ ਦਮ ਨਹੀਂ ਹੈ। ਤੇ ਅਸੀਂ ਜਿਹੜੀ ਨਵੀਂ ਸਕੀਮ ਆਈ ਹੈ ਉਹਨੂੰ ਦੇਖ ਕੇ ਅਸੀਂ ਬੀਜੇਪੀ ਜੁਆਇਨ ਕਰ ਰਹੇ ਹਾਂ। ਮੈਂ ਤੁਹਾਨੂੰ ਕੋਟਲੀ ਸਾਹਿਬ ਬਾਰੇ ਦੱਸਣਾ ਚਾਹੂੰਗਾ, ਦੋ ਹਜ਼ਾਰ ਅੱਠ ਤੋਂ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਤੁਹਾਨੂੰ ਇੰਨਾ ਪੁਰਾਣਾ ਨਹੀਂ ਦਿਖੂਗਾ ਜਿਹਨੇ ਮਨਰੇਗਾ 'ਚ ਇੰਨਾ ਕੰਮ ਕੀਤਾ ਹੋਵੇ। ਦੋ ਹਜ਼ਾਰ ਅੱਠ ਚੋਂ ਅੱਠ ਤੋਂ ਮਨਰੇਗਾ ਦੀ ਇਹ ਯੂਨੀਅਨ ਚਲਾ ਰਹੇ ਨੇ ਤੇ ਇਹਨਾਂ ਨੇ ਤਕਰੀਬਨ ਪੰਦਰਾਂ ਸਾਲ ਯੂਨੀਅਨ ਚਲਾਈ। ਉਸ ਤੋਂ ਬਾਅਦ congress ਦੇ ਵਿੱਚ ਚੇਅਰਮੈਨ ਰਹੇ। ਮਨਰੇਗਾ ਦੀ, ਮਨਰੇਗਾ ਮਜ਼ਦੂਰਾਂ ਦੀ ਤੇ ਗਰਾਊਂਡ ਦੀ ਜਿਹੜੀ ਨੌਲੇਜ ਹੈ, ਇਹਨਾਂ ਤੋਂ ਇਲਾਵਾ ਪੰਜਾਬ 'ਚ ਹੋਰ ਕਿਸੇ ਕੋਲ ਨਹੀਂ ਹੈਗੀ, ਜੋ ਤੱਥ, ਜੋ ਨੌਲੇਜ ਇਹਨਾਂ ਕੋਲ ਹੈ। ਤਾਂ ਇਹਨਾਂ ਦਾ ਕਹਿਣਾ ਇਹ ਹੈ ਕਿ ਮੇਨ ਇਸ ਬਿੱਲ ਦੇ ਵਿੱਚ ਤਿੰਨ ਖਾਮੀਆਂ ਜਿਹੜੀਆਂ ਬਹੁਤ ਸਾਲਾਂ ਤੋਂ ਦੇਖਦੇ ਆ ਰਹੇ ਸੀਗੇ, ਉਹ ਦੂਰ ਹੋ ਗਈਆਂ। ਇੱਕ ਤਾਂ ਸੋਸ਼ਲ ਆਡਿਟ ਜਿਹੜਾ ਹੋਊਗਾ, ਉਹ ਇੱਕ ਬਹੁਤ ਵੱਡੀ ਚੀਜ਼ ਹੈ ਵੀ ਬੰਦੇ ਬੈਠ ਕੇ ਸਾਰੇ ਬਿਠਾ ਕੇ ਜਿਹੜਾ ਬੀਬੀ ਸਕੀਮ ਦਾ, ਵਿਕਸਿਤ ਭਾਰਤ ਸਕੀਮ ਦਾ ਉਸ ਪਿੰਡ ਦਾ ਕੋਆਰਡੀਨੇਟਰ ਹੋਊਗਾ, ਉਹ ਪੁੱਛਿਆ ਕਰੂਗਾ ਕਿ ਤੁਹਾਨੂੰ ਸਾਰਿਆਂ ਨੂੰ ਕੰਮ ਦਿੱਤਾ ਗਿਆ, ਪੈਸੇ ਦਿੱਤੇ ਗਏ। ਨਹੀਂ ਤਾਂ ਪਹਿਲਾਂ ਸਰਕਾਰਾਂ ਕੀ ਕਰਦੀਆਂ ਸੀਗੀਆਂ, ਕਈ ਇਨਕੁਆਇਰੀਆਂ ਚੱਲ ਰਹੀਆਂ ਨੇ, ਕੰਮ ਕਿਸੇ ਹੋਰ ਨੇ ਕੀਤਾ, ਪੈਸੇ ਕਿਸੇ ਹੋਰ ਦੇ ਖਾਤੇ 'ਚ ਪਵਾ ਕੇ ਕਢਾ ਕੇ ਆਪ ਲੈ ਜਾਂਦੇ ਸੀਗੇ, ਤਾਂ ਬਹੁਤ ਵਿਚਾਰੇ ਮਜ਼ਦੂਰ ਕਿਰਤੀ ਕਾਮੇ ਆਪਣੇ ਹੱਕਾਂ ਤੋਂ ਵਾਂਝੇ ਰਹਿ ਜਾਂਦੇ ਸੀਗੇ। ਦੂਜੀ ਗੱਲ, ਇਹਦੇ ਵਿੱਚ ਜਿਹੜੀ ਦਿਹਾੜੀਆਂ ਦਾ ਵਾਧਾ ਕੀਤਾ ਹੈ ਕਿ ਹਾਂ ਮਿਨੀਮਮ ਦਿਹਾੜੀਆਂ ਇੰਨੀਆਂ ਹੋਣਗੀਆਂ, ਨਹੀਂ ਤਾਂ ਬੇਰੋਜ਼ਗਾਰੀ ਭੱਤਾ ਮਿਲੂਗਾ। ਇਹ ਸਕੀਮ ਵੀ ਆਪ ਜਾ ਜਾ ਕੇ ਤੁਸੀਂ ਮੇਰਾ ਵੀ ਦੇਖਿਆ ਹੋਊਗਾ, ਪਿੰਡਾਂ ਦੇ ਵਿੱਚ ਅਸੀਂ ਗੱਲ ਕੀਤੀ ਹੈ, ਸਭ ਨੂੰ ਸਮਝਾਇਆ ਹੈ, ਇਹਨਾਂ ਨੇ ਵੀ ਜਾ ਜਾ ਕੇ ਗੱਲ ਕੀਤੀ ਹੈ। ਇਸ ਬਾਰੇ ਵੀ ਲੋਕਾਂ ਦੀ ਬੜੀ ਤਸੱਲੀ ਦਾ ਨੂੰ ਆਨਸਰ ਆਉਂਦਾ ਵੀ ਹਾਂਜੀ ਚਲੋ ਠੀਕ ਹੈ, ਜੇ ਐਵੇਂ ਹੁੰਦਾ ਹੈ ਵੀ ਹਾਂ ਸੋਸ਼ਲ ਆਡਿਟ ਵੀ ਹੋਊਗਾ, ਧੋਖਾ ਨਹੀਂ ਹੋਊਗਾ, ਸਾਡੇ ਪੈਸੇ ਨਹੀਂ ਰੁਕਣਗੇ ਤੇ ਪਲੱਸ ਸਾਨੂੰ ਗਰੰਟਿਡ ਉਹ ਮਿਲੂਗਾ, ਨਹੀਂ ਤਾਂ ਬੇਰੁਜ਼ਗਾਰੀ ਭੱਤਾ ਮਿਲੂਗਾ, ਵੀ ਹਾਂ ਇਹ ਬਹੁਤ ਚੰਗੀਆਂ ਚੀਜ਼ਾਂ ਨੇ। ਤੇ ਬਾਕੀ ਚਮਕੀਲਾ ਜੀ ਇਹਦੇ ਬਾਰੇ ਦੱਸਣਗੇ ਵੀ ਕੀ ਕੀ ਮਨਰੇਗਾ ਦੇ ਵਿੱਚ ਇਹਨਾਂ ਨੂੰ ਗਰਾਊਂਡ ਦੇ ਉੱਤੇ ਜਾਂ ਲੋਕਾਂ ਦੀਆਂ ਕਿਹੜੀਆਂ ਕਿਹੜੀਆਂ ਦਿੱਕਤਾਂ ਨੇ ਤੇ ਕੀ ਅੱਗੇ ਦਾ ਸਾਡਾ ਪਲਾਨ ਹੈਗਾ। ਜੀ ਰਾਮ ਜੀ ਜਿਹੜਾ ਬਿੱਲ ਹੈ, ਵੀਬੀ ਜੀ ਰਾਮ ਜੀ ਬਿੱਲ ਦੇ ਵਿੱਚ, ਕਿਉਂਕਿ ਹੁਣ ਇਹਨਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਬਹੁਤ ਜਲਦੀ ਦਿੱਤੀ ਜਾ ਰਹੀ ਹੈ ਅਗਲੇ ਦੋ ਤਿੰਨ ਦਿਨ ਦੇ ਵਿੱਚ, ਤਾਂ ਕੀ ਸਾਡਾ ਪਲਾਨ ਹੈਗਾ ਇਹ ਦੱਸੋ।
congress ਦਾ ਪੱਲਾ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਹੋ, ਕੀ ਕਾਰਨ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੀਡੀਆ ਦਾ ਮੈਂ ਧੰਨਵਾਦ ਕਰਦਾ ਜਿਹਨਾਂ ਨੇ ਅੱਜ ਉਰੇ ਸਾਡੇ ਮਨਰੇਗਾ ਬਾਰੇ ਜਿਹੜੀ ਜਾਣਕਾਰੀ ਹੈ ਫੈਲਾਉਣੀ ਹੈ। ਧੰਨਵਾਦ।
ਤੇ ਮਨਰੇਗਾ ਨੂੰ ਲੈ ਕੇ ਬੜਾ ਚਰਚਾ ਛਿੜਿਆ ਹੋਇਆ ਜੀ, ਇੱਕ ਦੂਜੇ ਪਾਰਟੀਆਂ ਜਿਹੜੀਆਂ ਵਿਰੋਧ ਕਰ ਰਹੀਆਂ ਨੇ, aam admi party ਵੀ ਕਰ ਰਹੀ ਹੈ, congress ਇੱਕ ਸੰਘਰਸ਼ ਕਰ ਰਹੀ ਹੈ ਇਸ ਨੂੰ ਲੈ ਕੇ, ਪਰ ਮਨਰੇਗਾ ਜਿਹੜੇ ਵਿਚਾਰੇ ਮਜ਼ਦੂਰ ਹੈ ਉਹਨਾਂ ਦੇ ਵਿੱਚ ਵੀ ਸ਼ਸ਼ੋਪੰਦ ਹੋਇਆ ਪਿਆ ਵੀ ਸਾਨੂੰ ਲੈ ਕੇ ਵੀ ਸਾਡੇ ਫਾਇਦਾ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ। ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕਿਉਂਕਿ ਤੁਸੀਂ ਬਤੌਰ ਚੇਅਰਮੈਨ।
ਮੈਂ ਸਭ ਤੋਂ ਪਹਿਲਾਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਦੋਂ ਦੋ ਹਜ਼ਾਰ ਛੇ ਦੇ ਵਿੱਚ ਮੈਂ ਯੂਨੀਅਨ ਬਣਾਤੀ ਸੀ, ਦੋ ਹਜ਼ਾਰ ਛੇ ਤੋਂ ਲੈ ਕੇ ਮੈਂ ਕੰਮ ਕੀਤਾ ਮਨਰੇਗਾ ਦੇ ਵਿੱਚ। ਉਸ ਟਾਈਮ ਦੇ ਵਿੱਚ ਕੋਈ ਵੀ ਮੈਂਬਰ ਜਾਂ ਕੋਈ ਪ੍ਰਧਾਨ ਯੂਨੀਅਨ ਕੋਈ ਨਹੀਂ ਬਣੀ ਹੋਈ ਸੀ। ਬੜਾ ਕੰਮ ਕੀਤਾ ਗਰਾਊਂਡ ਲੈਵਲ ਤੇ ਜਾ ਕੇ, ਮੈਂ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਮੈਂ ਇਹਦਾ ਜਾਣਕਾਰੀ ਦਿੱਤੀ। ਤੇ ਅੱਜ ਵੀ ਉਹੀ ਗੱਲ ਆ ਰਹੀ ਹੈ ਜਿਹੜੀ ਮਨਰੇਗਾ congress ਪਾਰਟੀ ਵੱਲੋਂ ਮਨਰੇਗਾ ਨੂੰ ਬਦਨਾਮ ਕੀਤਾ ਜਾ ਰਿਹਾ ਵਰਕਰਾਂ ਨੂੰ ਵੀ ਇਹ ਬਿੱਲ ਹੈ ਜਿਹੜਾ ਮੋਦੀ ਸਾਹਿਬ ਨੇ ਬਿੱਲ ਬਹੁਤ ਵਧੀਆ ਤਰੀਕੇ ਨਾਲ ਬਿੱਲ ਪਾਸ ਕੀਤਾ, ਜਿਹੜੇ ਵਿਚੋਲੇ ਸੀ ਉਹ ਵਿਚੋਲਿਆਂ ਨੂੰ ਬਾਹਰ ਕੱਢਿਆ। ਪਰ ਜੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਉਹ ਕਹਿੰਦੇ ਭੇਡ ਚਾਲ ਹੋ ਜਾਂਦੀ ਹੈ, ਇਹ ਇੱਕ ਭੇਡ ਚਾਲ ਹੋਈ ਹੋਈ ਹੈ, ਕੋਈ ਐਸੀ ਗੱਲ ਨਹੀਂ। ਬਿੱਲ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਗਰੀਬਾਂ ਦੀ ਹਤੈਸ਼ੀ ਨੇ ਇਹ ਬਿੱਲ, ਕਿਉਂਕਿ ਜੇ ਦੇਖੋ ਸੈਂਟਰ ਦਾ ਜਿਹੜਾ ਵੀ ਕੋਈ ਗਰੀਬ ਦੇ ਵਿੱਚ ਕੋਈ ਜਿਵੇਂ ਘਰਾਂ ਦੇ ਪੈਸੇ ਲਾ ਲਓ, ਉਹ ਕਿਹਨੂੰ ਮਿਲ ਰਹੇ, ਕਿੱਥੋਂ ਮਿਲ ਰਹੇ ਨੇ? ਗਰੀਬਾਂ ਨੂੰ। ਉਹ ਵੀ ਮਿਲ ਰਹੇ ਨੇ ਸੈਂਟਰ ਚੋਂ। ਜੇ ਕਿਸੇ ਦੇ ਕੱਚੇ ਮਕਾਨ, ਪੱਕੇ ਮਕਾਨ ਜਾਂ ਕੁਝ ਵੀ ਬਣਾਉਣਾ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੋਰ ਬਹੁਤ ਯੋਜਨਾ ਨੇ, ਉਹ ਸੈਂਟਰ ਸਰਕਾਰ ਦੀਆਂ ਨੇ। ਫਿਰ ਉਹਦਾ ਕਿਉਂ ਨਹੀਂ ਵਿਰੋਧ ਕਰ ਰਹੇ ਹੈਗੇ? congress ਪਾਰਟੀ ਵਿਰੋਧ ਕਰੇ ਉਹਨਾਂ ਦਾ ਵੀ ਇਹ ਕਿਉਂ ਦੇ ਰਹੀ ਹੈ ਸੈਂਟਰ ਸਰਕਾਰ ਇਹਨਾਂ ਨੂੰ। ਆਪ ਤਾਂ ਸੈਂਟਰ ਸਰਕਾਰ ਨੂੰ ਇਹ ਬਦਨਾਮ ਕਰਨ ਲੱਗੀ ਹੈ congress ਪਾਰਟੀ, ਜਦੋਂ ਕਿ congress ਪਾਰਟੀ ਨੇ ਸਿਰਫ ਮਨਰੇਗਾ ਦਾ ਜ਼ਰੂਰ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਮਨਮੋਹਨ ਸਿੰਘ ਜੀ ਦਾ ਵੀ ਇਹ ਸਕੀਮ ਲਾਗੂ ਕੀਤੀ, ਪਰ ਇਹਦੇ ਉੱਤੇ ਕੋਈ ਐਡੇ ਐਡੇ ਘਾਪਲੇ ਹੋਏ ਨੇ, ਉਹਨਾਂ ਬਾਰੇ ਤਾਂ ਕੋਈ ਇਹਨਾਂ ਨੇ ਕੋਈ ਐਡਾ ਇੰਟੈਲੀਜੈਂਸੀ ਕੋਈ ਲਾਈ ਨਹੀਂ ਹੈਗੀ ਵੀ ਉਹਨਾਂ ਨੂੰ ਫੜ ਕੇ ਅੰਦਰ ਦੇਣ ਜਾਂ ਉਹਨਾਂ ਦਾ ਖੁਲਾਸਾ ਕਰਨ।
ਕੋਟਲੀ ਜੀ, ਕਰਨ ਕੌੜਾ ਜੀ ਦੀ ਹੀ ਅਗਵਾਈ ਵਿੱਚ ਕਿਉਂ ਹੀ ਅਗਵਾਈ ਵਿੱਚ ਹੀ ਕਿਉਂ ਉੱਥੇ ਬੀਜੇਪੀ ਸ਼ਾਮਿਲ ਹੋਏ?
ਕਰਨ ਕੌੜਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਬੀਜੇਪੀ ਵਿੱਚ ਇਸ ਤਰ੍ਹਾਂ ਜੁਆਇਨ ਹੋਇਆ ਕਿਉਂਕਿ ਇਹਨਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਇਹ ਆਪ ਘਰ ਘਰ ਜਾ ਕੇ ਮੇਰੇ ਤਰ੍ਹਾਂ ਵਰਕ ਕਰ ਰਹੇ ਨੇ, ਮੇਰੇ ਤਰ੍ਹਾਂ ਵਰਕ ਕਰ ਰਹੇ ਨੇ ਘਰ ਘਰ ਜਾ ਕੇ। ਮੈਨੂੰ ਇਹਨਾਂ ਦਾ ਵਧੀਆ ਲੱਗਿਆ ਕਿਉਂਕਿ ਬੀਜੇਪੀ ਦੇ ਵਧੀਆ ਆਗੂ ਬਣਨ ਜਾ ਰਹੇ ਨੇ, ਇਸ ਕਰਕੇ ਮੈਂ ਇਹਨਾਂ ਦੀ ਅਗਵਾਈ ਦੇ ਵਿੱਚ ਹੀ ਜੁਆਇਨ ਕੀਤਾ।
ਕੋਟਲੀ, ਤੁਹਾਡਾ ਵੀ ਤਜਰਬਾ ਹੈ, ਭੇਡ ਚਾਲ ਤੁਸੀਂ ਕਿਹਾ ਵੀ ਇਹ ਭੇਡ ਚਾਲ ਹੈ, ਫਿਰ ਠੀਕ ਕਿਵੇਂ ਹੋਏਗਾ, ਸਹੀ ਪ੍ਰਚਾਰ ਕਿਵੇਂ ਹੋਏਗਾ?
ਭੇਡ ਚਾਲ ਅਸੀਂ ਦੇਖੋ, ਜਿਸ ਤਰ੍ਹਾਂ ਕੱਲ੍ਹ ਅਸੀਂ ਜੁਆਇਨ ਕੀਤੀ ਹੈ, ਮੇਰੇ ਨਾਲ ਮੇਰੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਚਮਕੀਲਾ ਸਿੰਘ ਜੀ, ਇਹਨਾਂ ਨੂੰ ਪੰਜਾਬ ਦੀ ਵੀ ਵਧੀਆ ਜ਼ਿੰਮੇਵਾਰੀ ਲਾਈ ਹੈ, ਸਾਨੂੰ ਦੋਵਾਂ ਨੂੰ ਜ਼ਿੰਮੇਵਾਰੀ ਲਾਈ ਹੈ, ਅਸੀਂ ਜੁਆਇਨ ਕੀਤਾ। ਜਿਸ ਤਰ੍ਹਾਂ ਦਾ ਵੀ ਸਾਨੂੰ ਹੁਕਮ ਹਾਈ ਕਮਾਂਡ ਦੇਊਗੀ, ਪਿੰਡਾਂ ਦੇ ਵਿੱਚ ਅਸੀਂ ਘਰ ਘਰ ਜਾ ਕੇ ਇਹਦੇ ਬਾਰੇ ਸਮਝਾਵਾਂਗੇ। ਬਿੱਲ ਦੀਆਂ ਕਾਪੀਆਂ ਜ਼ਰੂਰ ਲੋਕਾਂ ਦੇ ਕੋਲ ਪਈਆਂ ਨੇ, ਪਰ ਉਹਨਾਂ ਨੇ ਪੜ੍ਹੀਆਂ ਨਹੀਂ ਹੈਗੀਆਂ ਵੀ ਇਹਦੇ ਵਿੱਚ ਲਿਖਿਆ ਕੀ ਹੈ। ਭੇਡ ਚਾਲ ਦਾ ਮਤਲਬ ਇਹੀ ਹੈ, ਅਗਰ ਪੜ੍ਹੋਗੇ, ਪੜ੍ਹ ਕੇ ਫਿਰ ਇਹ ਪੇਪਰ ਪਾਸ ਹੁੰਦਾ।
ਬਿਲਕੁਲ। ਤੇ ਇੱਕ ਹੋਰ ਕੋਈ ਕੋਈ ਕਾਰਨ ਹੈ ਵੀ congress ਨੂੰ ਛੱਡਿਆ ਤੁਸੀਂ, ਹੋਰ ਵੀ ਕੋਈ ਕਾਰਨ ਹੈ ਜੀ?
ਨਹੀਂ, ਹੋਰ ਕੋਈ ਕਾਰਨ ਨਹੀਂ, ਮੈਂ ਉਹਨਾਂ ਦੀਆਂ ਗਤੀਵਿਧੀਆਂ ਮੈਨੂੰ ਵਧੀਆ ਨਹੀਂ ਲੱਗੀਆਂ।
ਅੱਛਾ ਜੀ, ਹੋਰ ਕਿਹੜੀਆਂ ਗਤੀਵਿਧੀਆਂ ਨਹੀਂ ਵਧੀਆ ਲੱਗੀਆਂ ਤੁਹਾਨੂੰ?
ਜਦੋਂ ਮੈਂ ਜਿਵੇਂ ਹੁਣ ਮਨਰੇਗਾ ਦੇ ਵਿੱਚ ਹੀ ਹੈ, ਸਭ ਤੋਂ ਵੱਡੀ ਤਾਂ ਮਨਰੇਗਾ ਦੀ ਉਹ ਗੱਲ ਹੈ ਜਿਹੜੀ ਮਨਰੇਗਾ ਦੀ ਪਹਿਲਾਂ ਨਾਂ ਬਦਲੀ ਕੀਤਾ, ਨਾਂ ਬਦਲਣ ਨਾਲ ਥੋੜ੍ਹਾ ਮਨਰੇਗਾ ਬੰਦ ਹੋਣ ਲੱਗੀ ਹੈ।
ਮਨਰੇਗਾ ਦਾ ਚਲੋ ਹੁਣ।
ਜਿਹੜਾ ਨਾਂ ਹੈ, ਨਾਂ ਬਦਲਣ ਨਾਲ ਨਹੀਂ ਮਨਰੇਗਾ ਬੰਦ ਹੁੰਦੀ, ਉਹਨਾਂ ਨੇ ਸਿਰਫ ਨਾਂ ਬਦਲਿਆ, ਹੋਰ ਤਾਂ ਸਾਰੀਆਂ ਸਕੀਮਾਂ ਵਿੱਚੋਂ ਵਿਚੋਲੇ ਕੱਢੇ ਨੇ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।